ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਜੀ। ਅੱਜ ਦੀ ਬਹੁਤ ਹੀ ਘੈਂਟ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ 'ਚ ਤੁਸੀਂ ਦੇਖੋਗੇ ਇੱਕੀ ਕਿੱਲੇ ਜ਼ਮੀਨ ਦਾ ਟੱਕ ਵਿੱਚ ਦੋ ਮੋਟਰਾਂ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਹੁਤ ਹੀ ਘੈਂਟ ਰੇਟ ਦੇ ਵਿੱਚ। ਇਹੋ ਜਿਹਾ ਵਾਹਣ ਤੁਹਾਨੂੰ ਮੈਂ ਆਪਣੀਆਂ ਪਹਿਲਾਂ ਕਿਸੇ ਵੀਡੀਓ 'ਚ ਆਏ ਨਹੀਂ ਹੋਣਾ, ਬਹੁਤ ਘੈਂਟ ਟੱਕ ਲੈ ਕੇ ਆਏ ਆ ਜੀ। ਜਿਹੜੇ ਭਰਾ ਕੋਈ ਜ਼ਮੀਨ ਦਾ ਟੁਕੜਾ ਖਰੀਦਣ ਲਈ ਦੇਖ ਰਹੇ ਸੀ ਤਾਂ ਉਹਨਾਂ ਲਈ ਬਹੁਤ ਘੈਂਟ ਜ਼ਮੀਨ ਆ। ਜਿਹੜੇ ਵੀਰ ਦੇਖ ਰਹੇ ਸੀ ਯਾਰ ਸਾਨੂੰ ਖੇਤੀਯੋਗ ਜ਼ਮੀਨ ਚਾਹੀਦੀ ਹੈ ਪੂਰੀ ਸਿਰਾ ਹਨਾ, ਬਹੁਤ ਹੀ ਜਾਇਜ਼ ਜਿਹੇ ਰੇਟ 'ਚ, ਤਾਂ ਉਹਨਾਂ ਲਈ ਅੱਜ ਦੀ ਵੀਡੀਓ ਰਹਿਣ ਵਾਲੀ ਆ। ਵੀਡੀਓ ਨੂੰ ਲਾਸਟ ਤੱਕ ਦੇਖਿਓ ਹਨਾ, ਸਾਰੀ ਕੱਲੀ ਕੱਲੀ ਜਾਣਕਾਰੀ ਤੁਹਾਨੂੰ ਦੇ ਦਿਆਂਗੇ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਕੋਈ ਖੇਤੀਬਾੜੀ ਸੰਦ ਦੀ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਜ਼ਮੀਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਟਰੈਕਟਰ ਗੱਡੀ ਹਨਾ, ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣਾ ਚਾਹੁੰਦੇ ਹੋ ਤਾਂ ਐਡ ਕਰਵਾਉਣ ਲਈ ਸਾਡਾ WhatsApp number ਥੱਲੇ ਦਿੱਤਾ ਗਿਆ। ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ ਜੀ। ਇਹ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ, ਪੰਜ ਛੇ ਮਿੰਟਾਂ ਦੀ ਵੀਡੀਓ ਫੋਨ ਨੂੰ ਟੇਢਾ ਕਰਕੇ ਬਣਾ ਕੇ ਭੇਜਣੀ ਹੈ ਜੀ, ਸਾਰੀ ਜਾਣਕਾਰੀ ਦੇ ਨਾਲ। ਫੋਟੋਆਂ ਬਿਲਕੁਲ ਸਾਫ਼ ਫੋਨ ਨਾਲ ਐਚ ਡੀ ਖਿੱਚ ਕੇ ਭੇਜੋ ਤਾਂ ਕਿ ਤੁਹਾਡੀ ਐਡ ਵਧੀਆ ਲੱਗ ਸਕੇ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਦੇ ਪਲੇਟਫਾਰਮਾਂ ਤੇ ਕਰ ਦਿਆਂਗੇ, ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਚੈਨਲਾਂ ਉੱਤੇ ਅਸੀਂ ਕਰ ਦਿਆਂਗੇ ਜੀ। ਬਾਕੀ ਇੱਕ ਨੋਟ ਹੋਰ ਜੀ, ਜਿਹੜੇ ਵੀਰ ਕੋਈ ਆਪਦੇ ਏਰੀਏ ਦੀ ਕੋਈ ਜ਼ਮੀਨ ਦੇਖਣਾ ਚਾਹੁੰਦੇ ਨੇ ਤਾਂ ਸਾਨੂੰ ਦੱਸੋ ਵੀ ਤੁਸੀਂ ਕਿਹੜੇ ਏਰੀਏ ਦੀ ਜ਼ਮੀਨ ਲੈਣੀ ਹੈ, ਕਿੱਡਾ ਕੁ ਟੱਕ ਲੈਣਾ, ਕਹੋ ਜੀ ਜ਼ਮੀਨ ਲੈਣੀ ਹੈ, ਕਿੰਨੇ ਕੁ ਪੈਸੇ ਲਾਉਣੇ ਆ, ਕਮੈਂਟਾਂ 'ਚ ਦੱਸ ਦਿਓ। ਅਗਲੀ ਵੀਡੀਓ ਅਸੀਂ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਂਗੇ। ਬਾਕੀ ਚੈਨਲ ਨੂੰ ਪਿਆਰ ਕਰਦੇ ਹੋ, ਬਹੁਤ ਸਾਰਾ ਧੰਨਵਾਦ ਸਾਰੇ ਭੈਣ ਸਾਰੇ ਭਰਾਵਾਂ ਦਾ, ਬਹੁਤ ਦਿਲੋਂ ਧੰਨਵਾਦ ਹੈ ਜੀ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਸੋ ਕਰਦੇ ਹਾਂ ਵੀਡੀਓ ਸਟਾਰਟ ਜੀ। ਅੱਜ ਆਪਾਂ ਲੈ ਕੇ ਆਏ ਜੀ ਇੱਕੀ ਕਿੱਲੇ ਜ਼ਮੀਨ ਆ, ਟੌਪ ਦੀ ਜ਼ਮੀਨ ਆ ਬਾਈ ਜੀ, ਤਕਸੀਮ ਟੱਕ ਮਿਲੂਆ, ਯਾਨੀ ਕਿ ਇੱਕੀ ਕਿੱਲਿਆਂ ਦੀ ਕੱਲਿਆਂ ਦੀ ਫਰਦ ਨਿਕਲਦੀ ਆ, ਕੋਈ ਚਾਚੇ ਤਾਇਆਂ ਨਾਲ ਕੋਈ ਸਕੇ ਸੰਬੰਧੀਆਂ ਨਾਲ ਹਨਾ ਸਾਂਝੀ ਨਹੀਂ ਜ਼ਮੀਨ, ਜਮਾਂ ਨਰੋਲ ਤਕਸੀਮ ਕਰਾ ਰੱਖੀ ਆ ਵੀਰ ਨੇ। ਇੱਕੀ ਕਿੱਲਿਆਂ ਤੇ ਇੱਕੋ ਹੀ ਮਾਲਕ ਦੀ ਤੁਹਾਨੂੰ ਜ਼ਮੀਨ ਦੇਖਣ ਨੂੰ ਮਿਲੂਗੀ। ਰਾਹ ਪਹੀ ਦਾ ਬਿਲਕੁਲ ਜਮਾਂ ਹੀ ਹੋਈ ਹੈ ਕਿ ਕਹਿੰਦੇ ਹੁੰਦੇ ਰਾਹ ਪਹੀ ਦੀ ਤਾਂ ਦਿੱਕਤ ਹੀ ਨਹੀਂ, ਰਾਹ ਪਹੀ ਦੀ ਦਿੱਕਤ ਇਸੇ ਕਰਕੇ ਨਹੀਂ ਬਾਈ ਜੀ, ਤਿੰਨ ਕਿੱਲਿਆਂ ਦਾ ਫਰੰਟ ਲੱਗਦਾ ਰੋਡ ਦੇ ਉੱਪਰ, ਲਿੰਕ ਰੋਡ ਦੇ ਉੱਪਰ ਤਿੰਨ ਕਿੱਲਿਆਂ ਦਾ ਫਰੰਟ ਆ ਗਿਆ ਜੀ, ਇੱਕੀ ਕਿੱਲੇ ਆ ਗਏ ਨਾਲ ਪਿੱਛੇ ਹਟਵੇਂ, ਸਾਰੇ ਇੱਕ ਟੱਕ ਮਿਲੂਗਾ, ਕੋਈ ਤੁਸੀਂ ਟੁੱਟਵਾਂ ਵਾਹਣ ਨਹੀਂ, ਇੱਕ ਵੀ ਕਿੱਲਾ ਵਾਹੁਣਾ ਇੱਕੀ ਕਿੱਲਿਆਂ ਦਾ ਇੱਕੋ ਹੀ ਟੱਕ ਹੈ ਨਾ ਤੁਹਾਨੂੰ ਪ੍ਰੋਪਰ ਮਿਲ ਜੂਗਾ। ਦੂਜੀ ਗੱਲ ਰਹਿ ਗਈ ਪਾਣੀ ਦੇ ਸਾਧਨ ਦੀ, ਤਾਂ ਇੱਕੀ ਕਿੱਲਿਆਂ ਦੇ ਵਿੱਚ ਤੁਹਾਨੂੰ ਦੋ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ ਜੀ। ਮੋਟਰਾਂ ਵੀ ਬਿਲਕੁਲ ਕੱਲਿਆਂ ਦੀਆਂ, ਮੋਟਰਾਂ 'ਚ ਵੀ ਕਿਸੇ ਨਾਲ ਕੋਈ ਹਿੱਸਾ ਨਹੀਂ, ਤੁਸੀਂ ਜਦੋਂ ਮਰਜ਼ੀ ਹੈ ਨਾ ਮੋਟਰ ਚਲਾਇਓ ਕਦੋਂ ਮਰਜ਼ੀ, ਪੂਰਾ ਵਧੀਆ ਖਾਸ ਪ੍ਰਬੰਧ ਹੈ। ਪੰਜਾਬ ਦੀ ਜ਼ਮੀਨ ਆ, ਪੂਰੀ ਗੱਲਬਾਤ ਸਿਰੇ ਤੇ ਮਿੱਠੇ ਪਾਣੀ। ਵਾਹਣ ਦੀ ਗੱਲ ਕਰੀਏ ਤਾਂ ਮਾਲਕ ਵੀਰ ਨੇ ਦੱਸਣ ਮੁਤਾਬਕ ਬਾਈ ਜੀ ਸਾਰਾ ਵਾਹਣ ਜੀਰੋ ਲੈਵਲ ਹੈ। ਜੀਰੋ ਲੈਵਲ ਦੀ ਆਪਾਂ ਗੱਲ ਕਰੀਏ ਤਾਂ ਕਈ ਵੀਰ ਹਨਾ ਨਹੀਂ ਪਤਾ ਹੁੰਦਾ ਜੀਰੋ ਲੈਵਲ ਦਾ, ਤਾਂ ਵਾਹਣ ਉੱਚਾ ਨੀਵਾਂ ਤੁਹਾਨੂੰ ਇੱਕ ਕਿੱਲਾ ਵੀ ਨਾ ਉੱਚਾ ਮਿਲੇ ਨਾ ਨੀਵਾਂ ਮਿਲੇ, ਇੱਕੀ ਦੇ ਇੱਕੀ ਕਿੱਲਿਆਂ 'ਚ ਕੰਪਿਊਟਰ ਲੱਗਿਆ ਹੋਇਆ, ਜੀਰੋ ਲੈਵਲ ਅਗਲੇ ਨੇ ਕਰਿਆ ਹੋਇਆ। ਬਿਲਕੁਲ ਸ਼ੌਕੀਨ ਬਾਈ ਕੋਲ ਇਹ ਵਾਹਣ ਸੀਗਾ, ਪਰ ਉਹ ਸੇਲ ਕਰ ਰਹੇ ਨੇ। ਜੇਕਰ ਤੁਹਾਨੂੰ ਇਹੋ ਜਿਹਾ ਵਾਹਣ ਦੀ ਲੋੜ ਹੈ ਹਨਾ ਤਾਂ ਵੀਡੀਓ ਨਾਲ ਬਣੇ ਰਹੋ, ਬਸ ਸਾਰੀ ਜਾਣਕਾਰੀ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦੇ ਰਿਹਾ।
ਠੀਕ ਹੈ ਜੀ। ਤੇ ਡਿਟੇਲ ਮੈਂ ਤੁਹਾਨੂੰ ਦੱਸ ਹੀ ਦਿੱਤੀ, ਇੱਕੀ ਕਿੱਲੇ, ਦੋ ਮੋਟਰਾਂ, ਤਕਸੀਮ ਟੱਕ, ਤਿੰਨ ਕਿੱਲਿਆਂ ਦਾ ਰੋਡ ਦਾ ਫਰੰਟ, ਠੀਕ ਹੈ ਜੀ। ਯਾਨੀ ਕਿ ਰਾਹ ਪਹੀ ਦਾ ਵੀ ਰੌਲਾ ਨਹੀਂ, ਕਿਸੇ ਨਾਲ ਕੋਈ ਸਾਂਝੇ ਖਾਤੇ ਦਾ ਵੀ ਰੌਲਾ ਨਹੀਂ, ਕਿਸੇ ਨਾਲ ਕੋਈ ਮੋਟਰ 'ਚ ਹਿੱਸਾ ਵੀ ਨਹੀਂ, ਕੱਲਿਆਂ ਦੀਆਂ ਮੋਟਰਾਂ ਹੋ ਜਾਣਗੀਆਂ, ਇੱਕੀ ਕਿੱਲੇ ਕੱਲਿਆਂ ਦਾ ਵਾਹਣ ਹੋ ਜੂਗਾ।
ਦਿਨ ਬਚਨ ਬੋਲੇ
ਏਰੀਏ ਦੀ ਗੱਲ ਕਰ ਲੈਂਦੇ ਹਾਂ, ਨੇੜੇ ਬੰਗਾ, ਕੋਟ ਫਤੂਹੀ ਤੇ ਹੁਸ਼ਿਆਰਪੁਰ ਦੇ ਵਿੱਚ ਇਹ ਜ਼ਮੀਨ ਪੈ ਜਾਂਦੀ ਹੈ ਜੀ।
ਸੁਭਾਈਐ।
ਨੇੜੇ ਬੰਗੇ, ਕੋਟ ਫਤੂਹੀ, ਹੁਸ਼ਿਆਰਪੁਰ ਦੇ ਵਿੱਚ ਇਹ ਵਾਹਣ ਮਿਲ ਜੂਗਾ ਜੀ।
ਆਪਣੇ ਪ੍ਰਭੂ ਬੋਲਣ ਭਾਵ
ਤੇ ਬਹੁਤ ਘੈਂਟ ਵਾਹਣ ਹੈ ਜੀ। ਜਾ ਕੇ ਦੇਖੋਗੇ, ਵਾਹਣ ਉੱਤੋਂ ਦੀ ਗੇੜਾ ਮਾਰੋਗੇ, ਮੋਟਰਾਂ, ਫਸਲਾਂ, ਸਾਰੀ ਚੀਜ਼, ਕੱਲੀ ਕੱਲੀ ਚੀਜ਼ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਜਿਹੜਾ ਰੇਟ ਹੈ ਅਠਾਈ ਲੱਖ ਪਰ ਕਿੱਲੇ ਦੇ ਹਿਸਾਬ ਨਾਲ ਦੇਣਾ ਹੈ, ਬਿਲਕੁਲ ਜਾਇਜ਼ ਮੰਗਿਆ ਗਿਆ ਜੀ, ਠੀਕ ਹੈ ਜੀ।
ਕਹਿਣਾ ਭਗਤਾਂ ਕਾ ਸਤਿਗੁਰਾਂ
ਤੁਸੀਂ ਜਾ ਕੇ ਦੇਖਿਓ, ਤੁਹਾਨੂੰ ਫਿਰ ਪਤਾ ਲੱਗੂਗਾ ਵੀ ਕੀ ਗੱਲਬਾਤ ਆ। ਜ਼ਮੀਨਾਂ ਦੇ ਰੇਟ ਬਹੁਤ ਜ਼ਿਆਦਾ ਤੇਜ਼ੀ ਨਾਲ ਚੜ੍ਹ ਰਹੇ ਨੇ। ਤੁਸੀਂ ਆਪਦੇ ਆਸੇ-ਪਾਸੇ ਆਪਦੇ ਪਿੰਡ ਹੀ ਦੇਖਿਆ ਹੋਊਗਾ ਵੀ ਰੇਟ ਜਿਹੜੇ ਪਿਛਲੇ ਸਾਲਾਂ ਦੇ ਮੁਕਾਬਲੇ ਕਿੰਨੇ ਦੁੱਗਣੇ ਤੋਂ ਤਿੱਗਣੇ ਰੇਟ ਹੋਣੇ ਸਟਾਰਟ ਹੋ ਚੁੱਕੇ ਨੇ।
ਰੋ ਪਾਣੀ ਹੋਏ
ਤਾਂ ਸੌਦਾ ਕੋਈ ਮਾੜਾ ਨਹੀਂ, ਜਾ ਕੇ ਬਾਕੀ ਫਿਰ ਤਸੱਲੀ ਜ਼ਰੂਰ ਕਰਿਆ ਕਰੋ। ਕੋਈ ਐ ਨਹੀਂ ਵੀ ਐਡ ਦੇਖੀ ਵਾਲੇ ਨੂੰ ਫੋਨ ਮਾਰਿਆ ਵੀ ਸਾਡੀ ਫੋਨ ਤੇ ਬਾਈ ਬੁੱਕ ਕਰਦੇ, ਹਨਾ, ਐਦਾਂ ਨਹੀਂ। ਜ਼ਮੀਨ ਦਾ ਸੌਦਾ, ਲੱਖਾਂ ਕਰੋੜਾਂ ਦਾ ਸੌਦਾ। ਜੇ ਤੁਹਾਨੂੰ ਪਸੰਦ ਆਈ ਹੈ, ਜਾਓ ਅਗਲੇ ਕੋਲੇ ਜਾ ਕੇ ਵਾਹਣ ਦੇਖੋ। ਤੁਹਾਡੇ ਨਾਲ ਕੋਈ ਵੀ ਹਨਾ ਜਿਵੇਂ ਜੱਚਦਾ, ਕੋਈ ਇੱਕੀ ਲੱਖ ਅਠਾਈ ਲੱਖ ਤੇ ਕੋਈ ਲਕੀਰ ਨਹੀਂ ਖਿੱਚੀ ਹੁੰਦੀ। ਜਿਵੇਂ ਤੁਹਾਨੂੰ ਵਾਹਣ ਜੱਚਦਾ, ਅਗਲੇ ਨੇ ਚੀਜ਼ ਅਗਲੇ ਨੇ ਮੰਗਣੇ ਆ, ਤੁਸੀਂ ਖਰੀਦਣੇ ਆ, ਤੁਸੀਂ ਲਾਉਣੇ ਆ, ਹਨਾ। ਸੌਦਾ ਕਿਤੇ ਵੀ ਜਾ ਕੇ ਹੋ ਸਕਦਾ, ਸਿੱਧਾ ਸੌਦਾ ਹੋਊਗਾ ਜੀ। ਬਾਕੀ ਜੇਕਰ ਤੁਹਾਨੂੰ ਕੋਈ ਆਨਲਾਈਨ ਆਖੇ ਵੀ ਪੰਜ ਹਜ਼ਾਰ ਪਾ ਦਿਓ, ਦਸ ਹਜ਼ਾਰ ਪਾ ਦਿਓ, ਅਸੀਂ ਬੁੱਕ ਕਰ ਦਿੰਦੇ ਹਾਂ, ਇਦਾਂ ਦਾ ਕੰਮ ਅਸੀਂ ਚੈਨਲ ਤੇ ਨਹੀਂ ਕਰਦੇ, ਨਾ ਹੀ ਕਰਨ ਦੀ ਸਲਾਹ ਦਿੰਦੇ ਹਾਂ ਜੀ। ਤੁਸੀਂ ਜਾ ਕੇ ਦੇਖਿਓ, ਪ੍ਰੋਪਰ ਸਾਰੀ ਚੀਜ਼ ਚੈੱਕ ਕਰਿਓ ਤੇ ਫਿਰ ਤੁਸੀਂ ਆਪਦਾ ਸੌਦਾ ਤੇ ਬਿਆਨਾ ਕਰ ਸਕਦੇ ਹੋ। ਤੇ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਆ ਜੀ। ਆਪਣੇ ਕੋਲੇ ਘੱਟ ਤੋਂ ਘੱਟ ਰੇਟਾਂ ਦੇ ਵਾਹਣ, ਜਾਣੀ ਕਿ ਸੱਠ ਹਜ਼ਾਰ ਨੂੰ ਕਿੱਲਾ ਵੀ ਅਸੀਂ ਵੀਡੀਓ ਪਾ ਰੱਖੀ ਆ। ਸੱਠ ਹਜ਼ਾਰ ਨੂੰ ਕਿੱਲਾ ਬਹੁਤ ਘੱਟ ਰੇਟ ਆ ਜੀ। ਸੱਠ ਹਜ਼ਾਰ ਨੂੰ ਕੁਝ ਵੀ ਨਹੀਂ ਹੁੰਦਾ, ਸੱਠ ਹਜ਼ਾਰ ਦੀ ਮੱਝ ਵੀ ਨਹੀਂ ਆਉਂਦੇ ਅੱਜ ਕੱਲ੍ਹ। ਸੱਠ ਹਜ਼ਾਰ ਨੂੰ ਅਸੀਂ ਕਿੱਲਾ ਰੇਟ ਆਦੀ ਜ਼ਮੀਨ ਪਾ ਰੱਖੀ ਆ ਚੈਨਲ ਤੇ, ਉਹ ਵੀਡੀਓ ਵੀ ਦੇਖੋ। ਪੰਜਾਬ ਵਿੱਚ ਅਸੀਂ ਪੰਜ ਪੰਜ ਛੇ ਛੇ ਲੱਖ ਰੁਪਏ ਦੇ ਕਿੱਲੇ ਨੂੰ ਵੀਡੀਓ ਪਾ ਰੱਖੀ ਆ, ਉਹ ਵੀ ਜਾ ਕੇ ਦੇਖਿਓ। ਘੈਂਟ ਘੈਂਟ ਟੱਕ ਸਾਡੇ ਕੋਲ ਦੋ ਦੋ ਤਿੰਨ ਤਿੰਨ ਕਰੋੜ ਦੇ ਕਿੱਲਿਆਂ ਦੀਆਂ ਵੀਡੀਓ ਵੀ ਪਾ ਰੱਖੀਆਂ ਨੇ। ਵਾਹਣ ਆਪਦੇ ਹਿਸਾਬ ਨਾਲ ਹੁੰਦਾ, ਰੇਟ ਵਾਹਣ ਦੇ ਹਿਸਾਬ ਨਾਲ ਹੁੰਦਾ, ਕੱਲੀ ਕੱਲੀ ਸੀ, ਹਨਾ। ਬਾਕੀ ਜੋ ਵੀ ਤੁਹਾਡਾ ਕੋਈ ਹੈਗੀ ਆ, ਕੋਈ ਤੁਹਾਡੇ ਏਰੀਏ ਦੀ ਵੀਡੀਓ ਭਾਲਦੇ ਹੋ ਤੁਸੀਂ, ਤਾਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ, ਠੀਕ ਹੈ ਜੀ। ਕੋਈ ਕਮੀ ਪੇਸ਼ੀ ਹੋਈ ਉਹ ਵੀ ਜ਼ਰੂਰ ਦੱਸ ਦਿਓ, ਠੀਕ ਹੈ ਜੀ। ਗਲਤੀ ਹੋ ਜਾਂਦੀ ਹੈ ਸਾਰਿਆਂ ਤੋਂ, ਠੀਕ ਹੈ ਜੀ, ਤਾਂ ਮਾਫ ਕਰਿਓ ਛੋਟਾ ਭਰਾ ਸਮਝ ਕੇ, ਤੇ ਕਮੈਂਟਾਂ 'ਚ ਦੱਸ ਦਿਓ ਵੀ ਆਹ ਕਮੀ ਹੈ, ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੀ ਹੋਰ ਵੀਡੀਓ ਨਾਲ ਜਲਦੀ ਮੁਲਾਕਾਤ ਹੋਣੀ ਹੈ ਜੀ। ਦਿਓ ਇਜਾਜ਼ਤ, ਤਬ ਤੱਕ ਲਈ ਰੱਬ ਰਾਖਾ ਜੀ।